ਹੁਣ ਦੇਖੋ ਟਰੈਕਟਰ, ਗੱਡੀਆਂ ਦੇਖੋ ਉਧਰ, ਹੋਰ ਆਈ ਜਾਂਦੀਆਂ ਹਲੇ ਪਿੱਛੇ।
ਲਓ ਜੀ, ਚੰਡੋਲਾਂ ਦਾ ਨਜ਼ਾਰਾ ਦੇਖੋ ਜੀ। ਕੰਟਰੋਲ ਰੂਮ ਤੇ ਕਹਿੰਦੇ 30 ਬੱਚੇ ਆ ਜਿਹੜੇ ਕਿ ਅੱਧੇ ਲੋਕੀ ਇੱਥੇ ਫੜਾ ਕੇ ਆਏ ਹੋ ਵੀ ਆਹ ਕਿਸੇ ਦਾ ਕਿਸੇ ਦਾ, ਆਪਣਾ ਪਛਾਣ ਕੇ ਲਿਆਓ। Welcome back to my new blog. ਸਵਾਗਤ ਹੈ ਤੁਹਾਡਾ ਅੱਜ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਮੇਲਾ ਚੱਲਦਾ, ਮੇਲਾ ਹੈਗਾ ਦਿਨ ਦੂਸਰਾ, ਤੇ ਦਿਨੇ ਤਾਂ ਬਹੁਤ ਰਸ਼ ਸੀਗਾ, ਇਸ ਕਰਕੇ ਸਾਡੇ ਕੋਲ ਤਾਂ ਨਹੀਂ ਜਾ ਹੋਇਆ। ਤੇ ਹੁਣ ਸ਼ਾਮ ਦਾ ਮਾਹੌਲ ਹੋ ਗਿਆ, ਵੱਜ ਗਏ 6, ਤੇ ਹੁਣ ਤੁਹਾਨੂੰ ਦਿਖਾਲ ਕੇ ਲਿਆਉਂਦੇ ਆ ਉੱਥੇ ਰੌਣਕਾਂ। ਤੇ ਸ਼ਾਮ ਨੂੰ ਮੌਸਮ ਵੀ ਠੰਡਾ ਹੋ ਗਿਆ ਆ ਤੇ ਸੰਗਤਾਂ ਵੀ ਚਲੋ ਆਪੋ ਆਪਣੇ ਘਰੇ ਜਾਣ ਲੱਗ ਪਈਆਂ ਆ ਤੇ ਥੋੜਾ ਜਿਹਾ ਰਸ਼ ਘਟ ਜਾਂਦਾ ਆ। ਤੇ ਕਲਾਕਾਰ ਥੋੜਾ ਜਿਹਾ ਮਤਲਬ ਹੁਣ ਲੱਗ ਚੁੱਕੇ ਆ। ਤੇ ਹੁਣ ਫਿਲਹਾਲ ਤੁਹਾਨੂੰ ਅਜੇ ਤੁਹਾਨੂੰ ਦਿਖਾਲ ਕੇ ਲਿਆਉਣੇ ਰਾਜਾ ਸਾਹਿਬ ਮਜ਼ਾਰੇ। ਤੇ ਜੁੜੇ ਰਹੋ ਸਾਡੇ ਨਾਲ ਤੇ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਸਾਨੂੰ ਇਸ ਤੁਹਾਡੇ ਪਿਆਰ ਨਾਲ ਸਾਨੂੰ ਥੋੜਾ ਜਿਹਾ ਉਤਸ਼ਾਹ ਜਿਹਾ ਮਿਲਦਾ ਆ ਤੇ ਤਾਂ ਨਵੀਆਂ ਵੀਡੀਓ ਬਣਾਉਣ ਨੂੰ ਫੇਰ ਦੁਬਾਰਾ ਦਿਲ ਕਰਦਾ ਆ ਤੇ ਤੁਹਾਨੂੰ ਵਧੀਆ ਵਧੀਆ ਇਸੇ ਤਰ੍ਹਾਂ ਦੇ ਵਲੌਗ ਦਿੱਤੇ ਜਾਣ।
ਗਾਇਸ ਜੀ ਸਾਰਿਆਂ ਨੂੰ, ਅੱਜ ਅਸੀਂ ਚੱਲੇ ਆ ਰਾਜਾ ਸਾਹਿਬ। ਅੱਜ ਤੁਹਾਨੂੰ ਦਿਖਾਣੇ ਆ। ਪਹਿਲਾਂ ਅਸੀਂ ਵਲੌਗ ਪਾਇਆ ਸੀ, ਉਹ ਤੁਸੀਂ ਹਨਾ ਸਪੋਰਟ ਬਹੁਤ ਕੀਤਾ, thank you. ਇਸ ਵਲੌਗ ਤੇ ਵੀ ਸਾਨੂੰ ਸਪੋਰਟ ਕਰਿਓ, ਸਬਸਕ੍ਰਾਈਬ, ਲਾਈਕ, ਕਮੈਂਟ ਕਰਿਓ, ਨਾਲੇ share.
ਅੱਜ
Hello guys,
Hello guys, ਅੱਜ ਇੱਧਰ ਦੀ ਨਹੀਂ ਜਾਣਾ ਹੈਗਾ ਆ ਝਿੰਗੜਾ ਵੱਲ ਦੀ, ਅਸੀਂ ਚੱਲੇ ਆ ਹੇੜੀਆਂ ਵੱਲ ਦੀ।
ਪਿਛਲੀ ਵਾਰ ਤੁਹਾਨੂੰ ਚੰਡੋਲ ਨਹੀਂ ਦਿਖਾ ਚੁੱਕੇ ਆ, ਹੁਣ ਤੁਹਾਨੂੰ ਦਿਖਾਉਂਗੇ ਚੰਡੋਲ।
ਇਸ ਵਲੌਗ ਦੇ ਵਿੱਚ ਤੁਹਾਨੂੰ ਚੰਡੋਲ ਵੀ ਦਿਖਾਲਦੇ ਆ, ਕਿਉਂਕਿ ਅਸੀਂ ਚੰਡੋਲਾ ਵੱਲ ਦੀ ਚੱਲੇ ਆ ਪਿੱਛੇ ਦੀ। ਤੇ ਕੋਮਲ ਇਸ ਵੇਲੇ, ਕੋਮਲ ਉਹ ਬੱਤਾ,
ਬਹੁਤ ਹੋਆ,
ਤੇ ਅੱਜ ਕਿੰਨੀ ਕੁ ਖੁਸ਼ੀ ਮਿਲਦੀ ਆ?
ਬਹੁਤ।
ਬਹੁਤ ਖੁਸ਼ੀ ਮਿਲਦੀ ਆ, ਕਿਉਂਕਿ ਸਾਡਾ ਕੋਈ ਪਲਾਨ ਹੈ ਨਹੀਂ ਸੀਗਾ ਆਉਣ ਦਾ। ਤੇ ਕੁਛ ਮੇਰੀ ਲੱਤ ਥੋੜ੍ਹਾ ਜਿਹਾ ਤੁਰ ਨਹੀਂ ਹੁੰਦਾ, ਰਾਜਾ ਸਾਹਿਬ ਜੀ ਮਿਹਰ ਕਰਨ ਤੇ ਮੇਰੀ ਲੱਤ ਠੀਕ ਕਰ ਦੇਣ ਤੇ ਤੁਹਾਨੂੰ ਵਧੀਆ ਵਧੀਆ ਵਲੌਗ ਹੋਰ ਦੇ ਸਕੀਏ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਇਸ ਕਰਕੇ ਕੋਮਲ ਕਹਿੰਦੀ ਆ ਪਾਪਾ ਇੱਕ ਆਪਾਂ ਚਲੋ ਵਲੌਗ ਬਣਾਉਣ ਜਾਣਾ ਪੈਣਾ ਆ, ਵੀ ਦੇਖਦੇ ਆ ਵਲੌਗ ਬਣਾ ਕੇ ਤੇ ਸੰਗਤ ਨੂੰ ਦਿਖਾ ਲਿਆ ਜਾਵੇ ਹੋਰ। ਸਟਾਰਟ ਕਰ ਲਾ।
ਦੇਖੋ ਜੀ, ਹੁਣੇ ਹੋ ਚੁੱਕਿਆ ਹੈ ਕੰਮ ਸ਼ੁਰੂ ਗੱਡੀਆਂ ਦਾ। ਸਾਨੂੰ ਮਸੀਂ ਰਾਹ ਮਿਲ ਰਿਹਾ ਹੈ ਲੰਘਣ ਨੂੰ।
ਥੋੜੇ ਉੱਚੀ ਬੋਲ।
ਟਰੈਕਟਰ, ਗੱਡੀਆਂ ਦੇਖੋ ਉਧਰ, ਹੋਰ ਆਈ ਜਾਂਦੀਆਂ ਹਲੇ ਪਿੱਛੇ।
ਟ੍ਰੈਫਿਕ ਵੀ ਬਹੁਤ ਆ।
ਬਹੁਤ ਟ੍ਰੈਫਿਕ ਆ।
ਅਸੀਂ ਜਗ੍ਹਾ ਇੱਧਰ ਪਿੱਛੇ ਸੀ।
ਲੈ ਫਸ ਗਏ, ਗੱਡੀ ਆ ਗਈ।
ਅਸੀਂ ਕਿਹਾ ਪਿੱਛੇ ਦੀ ਘੱਟ ਰਸ਼ ਹੋਊਗਾ, ਪਰ ਰਸ਼ ਤਾਂ ਇੱਧਰ ਹੀ ਪੂਰਾ। ਉਹ ਦੇਖੋ ਮੂਹਰੇ ਗੱਡੀਆਂ, ਉਹ ਤੋਂ ਦਿਖਾ ਮੂਹਰੇ ਉੱਪਰ ਨੂੰ ਕਰਕੇ ਤਾਂ ਉਹ ਉੱਪਰ।
ਉਹ ਦੇਖੋ ਜੀ ਉੱਪਰ ਰਸ਼, ਇੱਥੇ ਪਿੱਛੇ ਦੇਖੋ ਟੈਂਪੂ ਦੇ ਟੈਂਪੂ, ਸਾਨੂੰ ਕਿੱਥੇ ਰਾਹ ਮਿਲਣਾ ਲੰਘਣ ਨੂੰ। ਪੁਲਿਸ ਵਾਲੇ ਦੇਖੋ, ਪੁਲਿਸ ਵਾਲੇ ਮੂਹਰੇ ਤੁਰਿਆ। ਆਹ ਦੇਖੋ ਗੱਡੀਆਂ ਦਾ ਜਾਮ ਦੇਖੋ ਇੱਧਰ ਦੇਖੋ ਜੀ,
ਗੱਡੀਆਂ ਦਾ ਜਾਮ ਪੂਰਾ ਲੱਗਾ ਹੋਇਆ। ਹਾਂ, ਇੱਧਰ ਲਗਾਈ।
ਉੱਪਰ ਦੇਖੋ ਗੱਡੀਆਂ ਦਾ ਜਾਮ।
ਇੱਥੋਂ ਸੰਗਤਾਂ ਨੂੰ ਲੈ ਕੇ ਜਾਇਆ ਜਾਂਦਾ ਆ, ਜਿੱਥੇ ਸੰਗਤਾਂ ਮੁੜ ਕੇ ਆਉਂਦੀਆਂ ਆ। ਗੱਡੀਆਂ ਦਾ ਇੱਥੇ ਤੱਕ ਹੀ ਆ ਐਂਟਰੀ। ਸੇਵਾਦਾਰਾਂ ਦੇ ਸੰਗਤ ਇੱਥੋਂ ਲਾਹ ਕੇ ਵਾਪਸ ਮੁੜੀ ਜਾਂਦੀ ਆ।
ਅਸੀਂ ਵੀ ਪੁਲਿਸ ਭਾਈ ਦੇ ਪਿੱਛੇ ਪਿੱਛੇ ਚੱਲਦੇ ਆ। ਓਏ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਆ ਦੇਖੋ ਜੀ, ਹੁਣੇ ਫਿਰ ਨਿਆਣਿਆਂ ਦੇ ਖਿਡੌਣੇ, ਰਸ਼ ਮੂਹਰੇ ਇੱਧਰ ਮੋਟਰਸਾਈਕਲ ਮੂਹਰੇ ਸ਼ੁਰੂ ਹੋ ਗਿਆ।
ਲਓ ਜੀ, ਮੇਲਾ ਤਾਂ ਦੁਬਾਰਾ ਹੀ ਸ਼ੁਰੂ ਹੋ ਗਿਆ।
ਓ ਜ਼ੂਮ ਕਰਨਾ ਆ, ਜ਼ੂਮ ਕਰਨਾ। ਆਹ ਦੇਖੋ ਜੀ ਕਿੰਨੀ ਲਾਈਨ ਲੱਗੀ ਪਈ ਆ। ਇੱਥੇ ਦੇਖੋ ਜੀ
ਚੱਲ ਜ਼ੂਮ ਘੱਟ ਕਰ ਦੇ।
ਕਿੰਨੀਆਂ ਲਾਈਨਾਂ ਲੱਗੀਆਂ ਪਈਆਂ ਆ। ਇੱਥੇ ਟਰੈਕਟਰ ਹੀ ਰਾਹ ਰੋਕੀ ਜਾਂਦੇ ਆ। ਆ ਲੰਗਰ ਪਾਣੀ ਇੱਧਰ ਮੈਨੂੰ ਲੱਗਦਾ ਲੰਗਰ ਉਹ ਕਰਕੇ ਆਏ। ਇੱਥੇ ਹੀ ਦੁਕਾਨਾਂ ਸ਼ੁਰੂ ਹੋ ਚੁੱਕੀਆਂ ਆ, ਕੀਤੀ ਆ।
ਜ਼ੂਮ ਘੱਟ ਕਰ ਲੈ।
ਆਹ ਦੇਖੋ
ਲੈ ਵੀ ਸੇਵਾਦਾਰਾਂ ਦਾ ਪ੍ਰਬੰਧ ਪੂਰਾ ਆ।
ਕਿੰਨਾ ਰਸ਼ ਆ ਯਾਰ।
ਸਾਰਾ ਰੋਡ ਪੂਰਾ ਜਾਮ ਆ ਇਸ ਟਾਈਮ, ਮੇਲਾ ਚੜਿਆ ਆ।
ਦੁਕਾਨਾਂ ਹੁਣੇ ਆ ਦੇਖੋ ਜੀ, ਤੁਹਾਨੂੰ ਆਨੇ ਬਾਅਦ ਦਿਖਾ ਕੇ ਜਾਊਂਗੇ।
ਆਹ ਦੇ ਆਹ ਦਿਖਾ ਦੇ, ਆਹ ਦਿਖਾ ਲਾ ਦੇ। ਆਹ ਕੁੜੀ ਬੜੀ ਮਿਹਨਤ ਕਰਦੀ ਆ ਤੇ
ਇੱਧਰੋਂ ਝੁਮਕੇ ਝਮਕੇ ਖਿਡੌਣੇ ਖਿਡੌਣੇ ਸਾਰੇ ਹੋ ਗਏ ਸ਼ੁਰੂ, ਕੱਪੜੇ ਵੀ ਹੋ ਗਏ ਸ਼ੁਰੂ।
50-50 ਰੁਪਏ ਪੈਂਟ ਵੀ ਆ।
50 ਰੁਪਏ, 50 ਰੁਪਏ, ਸਾਰੇ ਕੱਪੜੇ ਲੈ ਲਓ 50 ਰੁਪਏ। ਇੱਥੇ ਮਹਿੰਦੀ ਵੀ ਸ਼ੁਰੂ ਹੋ ਚੁੱਕੀ ਆ। ਖਿਡੌਣੇ ਸੇਲ ਵੀ, ਟੀ ਸ਼ਰਟਾਂ ਦੀ ਸੇਲ ਵੀ ਸ਼ੁਰੂ ਹੋ ਚੁੱਕੀ ਆ। ਆਈਸਕ੍ਰੀਮਾਂ, ਹਾਏ ਹਾਏ ਰਸ਼।
ਬਹੁਤ ਅੱਛਾ ਵੀ। ਲਓ ਜੀ, ਰਾਜਾ ਸਾਹਿਬ ਮਜ਼ਾਰੇ ਐਂਟਰ ਕਰ ਚੁੱਕੇ ਆ ਅਸੀਂ।
ਇਧਰੋਂ ਚੋਰ ਚਾਰੀ ਬਹੁਤ ਹੁੰਦੀ ਆ, ਫੋਨ ਘੁੱਟ ਕੇ ਫੜਨਾ ਪੈਣਾ।
ਓ ਬਾਈ, ਹਾਏ ਹਾਏ ਹਾਏ, ਓਏ ਹੋਏ ਹਾਏ, ਕਿੰਨਾ ਰਸ਼ ਆ। ਓਏ, ਕਿੰਨਾ ਰਸ਼ ਆ।
ਇਹ ਛਬੀਲ ਲਗਾ, ਛਬੀਲ ਲੱਗੀ ਔਰ
ਇੱਧਰ ਛਬੀਲ ਵੀ ਸ਼ੁਰੂ ਹੋ ਚੁੱਕੀ ਆ। ਇੱਧਰ ਛਬੀਲ ਦਾ ਲੰਗਰ ਆ ਤੇ ਸੰਗਤ
ਤੇ ਕੋਕਾ ਕੋਲਾ ਦਾ ਲੰਗਰ ਲਗਾਇਆ।
ਤੇ ਕੋਕਾ ਕੋਲਾ ਦਾ ਲੰਗਰ। ਆ ਦੇਖੋ, ਹਾਏ ਹਾਏ, ਕਿੰਨਾ ਆ।
ਇਧਰ ਕੋਲਡ ਕਾਫੀ ਦਾ ਲੰਗਰ ਲੱਗਿਆ ਆ ਤੇ ਨਾਲ ਜਲ ਜੀਰੇ ਦਾ ਵੀ ਲੱਗਾ ਆ। ਕਾਫੀ ਕਿੱਧਰ ਹੈ? ਉੱਧਰ ਹੈ। ਕੋਮਲ ਪਤਾ ਕੋਲੇ ਰਹੀ ਮੈਂ। ਲਓ ਬਈ ਸੰਗਤ ਜੀ, ਰਸ਼ ਦਾ ਪੂਰਾ ਹੈ। ਦੇਖੋ ਇੱਧਰ ਖਿਡੌਣਿਆਂ ਦੀਆਂ ਲਾਈਨਾਂ ਲੱਗੀਆਂ ਆ ਪੂਰੀਆਂ। ਤੇ ਇੱਥੇ ਜਿਆਦੇ ਮੋਟਰਸਾਈਕਲ ਜਮ੍ਹਾਂ ਕਰਾ ਕੇ ਆਏ ਆ ਤੇ ਬੱਚਿਆਂ ਦੀ ਲੌਸਮੈਂਟ ਬਹੁਤ ਕੀਤੀ ਜਾ ਰਹੀ ਹੈ, ਕਿਉਂਕਿ 30 ਬੱਚੇ ਉੱਤੇ ਕੰਟਰੋਲ ਰੂਮ ਤੇ ਕਹਿੰਦੇ ਖੜੇ ਆ ਤੇ ਕੰਟਰੋਲ ਰੂਮ ਤੇ ਕਹਿੰਦੇ 30 ਬੱਚੇ ਆ ਜਿਹੜੇ ਕਿ ਅੱਧੇ ਲੋਕੀ ਇੱਥੇ ਫੜਾ ਕੇ ਆਏ ਹੋ ਵੀ ਆਹ ਕਿਸੇ ਦਾ ਕਿਸੇ ਦਾ ਆਪਣਾ ਪਛਾਣ ਕੇ ਲਿਆਓ। ਇੱਧਰ ਲੱਗੀਆਂ ਆ ਖਿਡੌਣਿਆਂ ਦੀਆਂ ਦੁਕਾਨਾਂ ਤੇ ਇਹ ਸ਼ਾਮ ਦਾ ਸੀਨ ਆ। ਇਹ ਦੇਖ ਲਓ ਮੇਲੇ ਤੋਂ ਪਹਿਲਾਂ ਤਾਂ ਆ ਦੀਪਾ ਬਨਾਮੀ ਵੀ ਸਾਨੂੰ ਟੱਕਰ ਗਿਆ। ਦੀਪਾ ਕਿੱਦਾਂ ਕਰਿਆ ਸੇਵਾ? ਤੇ ਪਹਿਲਾਂ ਸਾਰੀ ਵੀਡੀਓ ਕੋਮਲ ਨੇ ਬਣਾ ਲਈ ਆ। ਲਓ ਮਹਾਰਾਜ, ਕੋਮਲ ਨੇ ਸਾਰੀ ਵੀਡੀਓ ਬਣਾ ਲਈ ਕਿ ਕੋਮਲ ਨੇ ਔਨ ਕੀਤੀ ਨਹੀਂ। ਤੇ ਇੱਧਰ ਸੇਵਾਦਾਰ ਭਾਜੀ ਵੀ ਚੱਲੇ ਸੇਵਾ ਕਰਨ। ਭਾਜੀ ਤਿੰਨ ਚਾਰ ਬੱਚੇ ਗਵਾਚੇ ਉੱਥੇ
ਹਾਂਜੀ ਭਾਈ, ਦੋ ਲੱਭ ਲਏ ਆ, ਦੋ ਉੱਥੇ ਬੈਠੇ ਆ ਪੰਡਾਲ 'ਚ।
ਬਹੁਤ ਲੌਸਮੈਂਟ ਕਰੀ ਜਾਂਦੇ ਆ। ਹਾਂ, ਕਹਿੰਦੇ 30 ਬੱਚੇ ਉੱਥੇ ਗਵਾਚੇ ਹੋਆ, ਉਹਨਾਂ ਦੀ ਕੰਟਰੋਲ ਰੂਮ ਦੇ ਵਿੱਚ ਭਾਲ ਕੀਤੀ, ਉੱਥੇ ਦੂਜੀ ਆ ਕੀਤੀ ਉਹ ਆ ਬਿਠਾਲੇ ਹੋ ਆ।
ਬੈਠੇ ਆ, ਬਿਠਾਇਆ ਦੋ ਸੁੱਤੇ ਪਏ ਆ।
ਹਾਂ, ਤੇ ਹੁਣ ਤੁਹਾਨੂੰ ਚੰਡੋਲ ਵਾਲਾ ਸੀਨ ਦਿਖਾਲਦੇ ਆ ਪਹਿਲਾਂ, ਬਾਕੀ ਉਧਰ ਦਾ ਰਸ਼ ਬਹੁਤ ਆ। ਅੱਜ ਤੁਹਾਨੂੰ ਚੰਡੋਲ ਦਿਖਾ ਕੇ ਲਿਆਉਂਦੇ ਆ। ਕੋਮਲ ਆ ਜਾ।
ਉਹ ਦੇਖੋ ਚੰਡੋਲਾ।
ਓਏ ਭਰਾਵਾ, ਚੰਡੋਲਾ ਤਾਂ ਕਿੰਨਾ ਚੰਡੋਲਾ ਚ ਬਹੁਤ ਰਸ਼ ਆ।
ਕੋਮਲ, ਚੰਡੋਲਾ ਬਹੁਤ ਰਸ਼ ਆ ਵੇ, ਚੰਡੋਲਾ ਦਾ ਬਹੁਤ ਰਸ਼ ਆ ਤੇ ਸੰਗਤ ਚੀਕਾਂ ਬੜੀਆਂ ਮਾਰਦੀ ਆ। ਜੇ ਹਿਸਾਬ ਦੀ ਪੋਜੀਸ਼ਨ ਸੀ, ਕਹਿੰਦੇ ਪਹਿਲਾਂ ਚੰਡੋਲ ਮੀਂਹ ਕਰਕੇ ਥੋੜਾ ਘੱਟ ਸੀ ਪ੍ਰੋਗਰਾਮ। ਰਸ਼ ਵਿੱਚ ਜਾਣ ਦਾ ਤਾਂ ਹੱਜ ਹੈ ਨਹੀਂ ਕੋਈ ਵੀ। ਹਾਂ, ਲੈ ਵੀ ਆਹ ਚੰਡੋਲ ਬਹੁਤ ਤੇਜ਼ ਘੁਮਾਉਣ ਲੱਗੇ ਹੋਆ। ਉਧਰ ਦੇਖੋ ਵੀ ਮਾੜੇ ਦਿਲ ਵਾਲੇ ਨੂੰ ਹਦਾਇਤ ਆ ਇਹ ਪਹਿਲਾਂ ਹੀ ਵੀ ਕੋਈ ਨਾ ਚੜ੍ਹਿਆ ਜਾਵੇ।
ਮੈਂ ਕੀ ਘੱਟ ਲਿਆ, ਮੈਂ ਤਾਂ ਬੂਸਟ
ਹੈ ਕਿਦਾਂ?
ਐ ਘੱਟ ਕਾਫੀ, ਕੋਲਡ ਕਾਫੀ ਦਾ।
ਕੋਮਲ ਨੂੰ ਕੋਲਡ ਕਾਫੀ ਨਹੀਂ ਪਸੰਦ ਆਈ,
ਕੌਣ ਕਿਆ
ਕਹਿੰਦੀ ਬੋਰਨਵੀਟਾ ਘੋਲਿਆ ਸੀਗਾ ਤੇ ਕੋਮਲ ਨੂੰ ਬੋਰਨਵੀਟਾ ਨਾਲ ਪਹਿਲਾਂ ਹੀ ਬਹੁਤ ਅਲਰਜੀ ਆ, ਕਹਿੰਦੀ ਮੈਂ ਨਹੀਂ ਪੀਣਾ ਬੋਰਨਵੀਟਾ।
ਮੈਨੂੰ ਲੱਗਾ ਸਵਾਦ।
ਤੇ ਗੋਲ ਗੱਪੇ, ਟਿੱਕੀਆਂ, ਇੱਥੇ ਹਰੇਕ ਤਰ੍ਹਾਂ ਦੀ ਵਿਵਸਥਾ ਆ। ਮਿੱਕੀ ਮਾਊਸ, ਪਰ ਲੋਕਾਂ ਨੇ ਲੰਗਰ ਤਾਂ ਬਹੁਤ ਲਾਇਆ ਹੋਆ, ਪਰ ਚੰਡੋਲਾਂ ਦਾ ਕਿਸੇ ਨੇ ਨਹੀਂ ਲਾਇਆ, ਸਾਰੇ ਮੁੱਲ ਹੀ ਆ। ਲਓ ਜੀ, ਚੰਡੋਲਾਂ ਦਾ ਨਜ਼ਾਰਾ ਦੇਖੋ ਜੀ।
ਆਈਸਕ੍ਰੀਮ,
ਤੇ ਰਾਤ ਨੂੰ ਕਹਿੰਦੇ ਰਸ਼ ਪੂਰਾ ਰਹਿੰਦਾ, ਰਾਤ ਨੂੰ ਵੀ ਰਸ਼ ਨਹੀਂ, ਮਤਲਬ ਰਾਤ ਨੂੰ ਲਾਈਟਿੰਗ ਬਹੁਤ ਵਧੀਆ ਕੀਤੀ ਹੁੰਦੀ ਆ। ਕੋਮਲ ਕੋਲੇ ਰਹੀ ਮੇਰੇ ਪੁੱਤ।
ਔਰੇਂਜ ਪੀਓ, ਐਪਲ ਪੀਓ, ਗੁਆਵਾ ਪੀਓ, ice cream, softy, ice cream, softy,
ਤੇ ਆਹ ਦੇਖੋ ਸੀ, ਤੇ ਸੰਗਤ ਜੀ ਰਸ਼ ਤਾਂ ਬਹੁਤ ਆ। ਤੇ ਇੱਥੇ ਛੋਟੇ ਬੱਚਿਆਂ ਦੇ ਚੰਡੋਲ ਦਿਖਾਲਦੇ ਆ ਤੁਹਾਨੂੰ। ਤੇ ਰਸ਼ ਹੀ ਜ਼ਿਆਦਾ ਆ, ਰਸ਼ ਦੇ ਵਿੱਚ ਕਿਸੇ ਪਾਸੇ ਨਹੀਂ ਜਾ ਹੁੰਦਾ। ਤੇ ਆ ਜਾਓ, ਤੁਹਾਨੂੰ ਹੁਣ ਦਿਖਾਲਦੇ ਆ, ਕਿਉਂਕਿ ਬੁੜੀਆਂ ਨੇ ਝੂਟਣੇ ਝਾਟਣੇ ਹੈ ਨਹੀਂ, ਉਹ ਰਸ਼ ਬੁੜੀਆਂ ਦਾ ਜ਼ਿਆਦਾ ਸਾਰੇ ਨਾਲੋਂ। ਤੇ ਆਹ ਦੇਖੋ ਤੁਹਾਡੇ ਮਿੱਕੀ ਮਾਊਸ, ਇਹ ਛੋਟੇ ਬੱਚਿਆਂ ਦੇ। ਆਹ ਵਿਸ਼ਾਲ ਹੈ ਝੂਲਾ।
ਭਰਾਵਾ, ਤੇ ਚੱਕਰ ਆ ਲੱਗ ਪਏ ਮੈਨੂੰ ਤਾਂ।
ਇਹ ਕੋਮਲ ਜਾਣਾ ਕਾਹਤੇ ਜਾਣਾ ਤਾਂ ਚੱਲ ਆ ਜਾਓ ਜੀ, ਆ ਜਾਓ।
ਚੱਕਰ ਆ ਲੱਗ ਪਏ।
ਅੱਛਾ ਲੋ ਵੀ ਰਸ਼ ਬਹੁਤ ਆ। ਤੇ ਤੁਹਾਨੂੰ ਹੁਣ ਕਿਸ਼ਤੀ ਵਾਲੀ ਆ ਇੱਕ, ਆਹ ਤੇ ਕਿਸ਼ਤੀ ਬੰਦ ਕੀਤੀ ਉਹ ਇਹ ਕਿਸ਼ਤੀ, ਤੇ ਉਧਰ ਤੁਹਾਨੂੰ ਦੂਜੀ ਦਿਖਾ ਕੇ ਲਿਆਉਣੇ ਆ।
ਲੋ ਬਈ, ਚੀਕਾਂ ਮਾਰਨ ਲੱਗ ਪਈ, ਲੱਗੀ ਹੁਣ ਸਟਾਰਟ। ਲੋ ਵੀ ਸੰਗਤ ਜੀ, ਅੱਜ ਇੱਕ ਕੱਪ ਜਿਹਾ ਲੱਗਿਆ ਹੁੰਦਾ ਸੀ, ਉਹ ਨਹੀਂ ਲੱਗਿਆ ਕਿਤੇ। ਆਹ ਸਾਰੇ ਛੋਟਾ। ਉਰੇ ਨੂੰ ਜਾ। ਇਹ ਚੰਡੋਲ ਇੱਧਰੋਂ ਰੋਕ ਦਿੱਤਾ ਯਾਰ, ਹਜੇ ਸਵਾਰੀਆਂ ਜਮ੍ਹਾਂ ਹੁੰਦੀਆਂ ਆ। ਸਾਰਿਆਂ ਨਾਲੋਂ ਖਤਰਨਾਕ ਚੰਡੋਲ ਆ ਆ। ਇਹਨਾਂ ਛੋਟੇ।
ਦੱਬ ਲਿਆ।
ਹੈਂ?
ਦੱਬ ਲਿਆ।
ਆ ਗਿਰੀ ਪਕੌੜਾ ਵੀ ਖਾ ਲਓ ਜਿਹਨੇ ਖਾਣਾ ਆ। ਲੈ ਵੀ ਪੂਰਾ ਰਾੜ ਪੈਂਦਾ ਜਦੋਂ ਉੱਪਰ ਨੂੰ ਜਾਂਦਾ ਆ। ਆਹ ਦੇਖ, ਜਨਰੇਟਰ ਦਾ ਧੂੰਆਂ ਪੂਰਾ ਨਿਕਲਦਾ। ਚਲੋ ਆਜੋ, ਤੁਹਾਨੂੰ ਉੱਧਰ ਹੋਰ ਦਿਖਾ ਕੇ ਲਿਆਉਂਦੇ ਆ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ, ਆਈਸਕ੍ਰੀਮ, ਸੌਫਟੀ, ਆਈਸਕ੍ਰੀਮ, ਸੌਫਟੀ। 14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ।
ਹੈਂ? ਉਹ ਲੈ, ਆ ਵੀ ਯਾਰ ਬਹੁਤ ਵਧੀਆ ਚੀਜ਼ ਬਣਾਈ ਹੋਆ। ਤੇ ਆਹ ਦੇਖੋ ਸਾਡੀ ਕੋਮਲ, ਕੋਮਲ ਕਹਿੰਦੀ ਇੱਥੇ ਲੈਣਾ। ਕੋਮਲ ਜਾਣਾ ਕਾਹਤੇ? ਆ ਜਾਓ, ਆਪਾਂ ਦੋਨੇ ਜਣੇ ਚੱਲਦੇ ਆ। ਸਾਡੀ ਕੋਮਲ ਮੰਨਦੀ ਨਹੀਂ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਹੋਆ।
ਪਾਪਾ, ਰੇਲ ਗੱਡੀ ਚਲਾਈਏ।
ਲਾ, ਉਹ ਤੇ ਕੋਈ ਬੈਠਾ ਵੀ ਨਹੀਂ। ਆਹ ਦੇਖੋ ਕਿੰਨੀ ਵਧੀਆ ਚੀਜ਼ ਬਣਾਈ ਆ। ਓਏ ਹੋਏ ਹੋਏ ਹੋਏ, ਆਹ ਬਹੁਤ ਤੇਜ਼ ਕਰ ਦਿੱਤਾ ਬੰਦੇ ਨੇ। ਆਹ ਦੇਖੋ ਕਿੰਨੀ ਚੀਜ਼ ਆਂਦਾ, ਇਹ ਬਹੁਤ ਤੇਜ਼ ਕਰ ਦਿੱਤਾ ਆ। ਉਹ ਦੇਖ। ਵਾਹ। ਓਏ। ਆਹ ਸੀਨ ਬਹੁਤ ਵਧੀਆ ਆ। ਕੋਮਲ ਕਹਿੰਦੀ ਜਾਣਾ ਇੱਥੇ ਮੈਂ। ਕੋਮਲ ਜਾਣਾ? ਡਰ ਗਈ ਕੋਮਲ।
ਕੋਮਲ ਰਾਣੀ ਤੇ ਚੱਲ ਗਈ ਹੈ ਚੰਡੋਲ ਉੱਪਰ ਪੀਂਘਾਂ ਝੂਟਣ, ਆਹ ਮਿੱਕੀ ਮਾਊਸ ਜਿਹਾ। ਤੇ ਆਲੇ ਦੁਆਲੇ ਦੇਖੋ, ਰੌਣਕ ਵੀ ਚਲੋ ਪੂਰੀ ਆ ਮੇਲੇ ਦੇ ਵਿੱਚ। ਤੇ ਬੱਚੇ ਪਿੱਛੇ ਵੀ ਝੂਟਣ ਲੱਗੇ ਹੋ ਆ। ਤੇ ਆਹ ਵੈਸੇ ਬੱਚਿਆਂ ਲਈ ਛੋਟਾ ਜਿਹਾ ਵਧੀਆ ਆ ਮਾਹੌਲ, ਥੋੜਾ ਜਿਹਾ ਵਧੀਆ ਆ। ਤੇ ਪਿੱਛੇ ਸਾਰੇ ਰੌਣਕ ਮੇਲਾ ਪੂਰਾ। ਮੇਲੇ ਚੰਡੋਲਾਂ ਵਿੱਚ ਵੀ ਰਸ਼ ਪੂਰਾ ਆ ਇਸ ਵੇਲੇ। ਤੇ ਆਲੇ ਦੁਆਲੇ ਵੀ ਲਾਈਟਾਂ ਹੀ ਲਾਈਟਾਂ। ਸੰਗਤ ਜੀ, ਰਸ਼ ਦੇਖੋ, ਪਿੱਛੇ ਪੂਰੀਆਂ ਰੇਹੜੀਆਂ ਰੂੜੀਆਂ ਲੱਗੀਆਂ ਐਨ, ਨਜ਼ਾਰਾ ਪੂਰਾ ਆ। ਚੰਡੋਲਾਂ ਦੇ ਹੁਣ ਥੋੜਾ ਹਨੇਰਾ ਹਨੇਰਾ ਹੋਣ ਲੱਗ ਪਿਆ ਕਰਕੇ। ਤੇ ਲਾਈਟਾਂ ਦੇਖੋ ਹੁਣ ਕਿੱਦਾਂ ਚਮਕਦੀਆਂ ਪਈਆਂ ਆ। ਤੇ ਆਲੇ ਦੁਆਲੇ ਵੀ ਸੰਗਤ ਨੇ ਪੂਰਾ ਗਾਹ ਪਾਇਆ ਹੈ। ਅਸਲ ਵਿੱਚ ਬੱਚਿਆਂ ਨੂੰ ਮੇਲੇ ਦੇ ਵਿੱਚ ਹੀ ਲੈ ਕੇ ਆਉਣ ਦਾ ਹੀ ਮਾਪੇ ਦਾ ਜ਼ਿਆਦਾਤਰ ਹੁੰਦਾ ਆ, ਕਿਉਂਕਿ ਬੱਚਿਆਂ ਨਾਲ ਮੱਥਾ ਟੇਕਣ ਨੂੰ ਬਹੁਤ ਮੁਸ਼ਕਲ ਹੁੰਦਾ। ਦੇਖੋ ਚੰਡੋਲ ਪਿੱਛੇ ਲਾਈਟਾਂ ਹੁਣ ਬਹੁਤ ਸੋਹਣੀਆਂ ਲੱਗਣ ਲੱਗ ਪਈਆਂ।
ਤੇ ਸੰਗਤ ਜੀ, ਰਸ਼ ਹੈਗਾ ਤਾਂ ਤੁਹਾਨੂੰ ਦਿਖਾ ਲਿਆ। ਹੁਣ ਚੰਡੋਲਾਂ ਤੋਂ ਅਸੀਂ ਬਾਹਰ ਜਾਂਦੇ ਆ ਤੇ ਇੱਥੇ ਹੁਣ ਹਨੇਰਾ ਜਿਹਾ ਹੋ ਗਿਆ ਥੋੜਾ ਜਿਹਾ, ਇਸ ਕਰਕੇ ਕੋਮਲ ਸਾਡੀ ਕਹਿੰਦੀ ਭੁੱਖ ਲੱਗੀ ਆ, ਗੋਲਗੱਪੇ ਖਾਣ ਲੱਗੀ ਆ। ਕੋਮਲ, ਮੋਨੂ ਤਾਂ ਹੋ ਕਿੱਥੇ ਚਲੀਏ, ਭਾਈ ਨੇ ਤੇਰੇ ਮਗਰ ਮਗਰ ਨੱਠਣਾ। ਤੇ
ਅਸੀਂ ਆ ਗਏ ਹਾਂ ਹੁਣ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਵੱਲ, ਮੇਨ ਐਂਟਰੀ ਹੁੰਦੀ ਆ। ਤੇ ਦੇਖੋ ਪੰਡਾਲ ਦੇਖੋ ਕਿੰਨਾ ਸੋਹਣਾ ਸਜਾਇਆ ਆ, ਗੇਟ ਬਹੁਤ ਸਜਾਇਆ ਉਹ ਵਧੀਆ ਰਸਤੇ ਦੇ ਵਿੱਚ। ਤੇ ਰਸਤੇ ਵਿੱਚ ਸੇਵਾਦਾਰ ਭਰਾ ਵੀ ਵਿੱਚ ਲੱਗੇ ਹੋ ਆ ਕਾਫੀ। ਤੇ ਆਹ ਦੇਖੋ ਲਾਈਨਾਂ ਬਣਾਈਆਂ ਆ ਬੰਦੇ, ਮਤਲਬ ਇੱਧਰਲੀ ਸਾਈਡ ਜਾਣ ਵਾਲਿਆਂ ਦਾ ਆ ਤੇ ਉੱਧਰਲੀ ਸਾਈਡ ਆਉਣ ਵਾਲਿਆਂ ਦਾ। ਤੇ ਵਧੀਆ ਪ੍ਰਬੰਧ ਕੀਤਾ ਸੇਵਾਦਾਰਾਂ ਨੇ। ਤੇ ਜਿੱਦਾਂ ਕੋਈ ਲਓ ਜੀ ਸੰਗਤ ਜੀ, ਕਰੋ ਦਰਸ਼ਨ, ਮੇਨ ਐਂਟਰੀ ਆ ਇਹ ਰਾਜਾ ਸਾਹਿਬ ਦਰਬਾਰ ਗੇਟ ਦੀ। ਤੇ ਆਪਾਂ ਐਂਟਰੀ ਕਰਨ ਲੱਗੇ ਆ ਅੰਦਰ। ਤੇ ਦੇਖੋ ਅੰਦਰ ਰਸ਼ ਬਹੁਤ ਆ, ਗੇਟ ਤੇ ਹੀ ਆ। ਤੇ ਦੇਖੋ ਦੇਖਦੇ ਆ ਕਿੰਨਾ ਕੁ ਅੰਦਰ ਅਸੀਂ ਜਾ ਕੇ ਮੱਥਾ ਤਾਂ ਫਿਲਹਾਲ ਨਹੀਂ ਟੇਕਣਾ। ਤੇ ਅਸੀਂ ਇੱਦਾਂ ਹੀ ਜਾ ਕੇ ਤੇ ਤੁਹਾਨੂੰ, ਕਿਉਂਕਿ ਲਾਈਨਾਂ ਹੀ ਇੰਨੀਆਂ ਆ, ਗੇਟ ਤੱਕ ਲੱਗੀਆਂ ਹੋਈਆਂ ਆ। ਤੇ ਮੈਂ ਕੋਮਲ ਨਾਲ ਹੀ ਆਇਆ ਸੀਗਾ ਸਿਰਫ ਵਲੌਗ ਬਣਾਉਣ ਲਈ, ਮੱਥਾ ਮੈਂ ਇਸੇ ਕਰਕੇ ਪਹਿਲਾਂ ਚੱਲ ਗਿਆ ਸੀਗਾ। ਤੇ ਆਹ ਦੇਖੋ ਸੰਗਤ ਜੀ, ਪੁਲਿਸ ਦਾ ਵੀ ਪੂਰਾ ਪ੍ਰਬੰਧ ਆ। ਤੇ ਸੰਗਤ ਦੇਖੋ ਅੰਦਰ ਪੰਡਾਲ ਦੇਖੋ ਤੁਸੀਂ ਕਿੰਨਾ ਸੋਹਣਾ ਸਜਾਇਆ ਆ, ਬਹੁਤ ਵਧੀਆ। ਦੇਖੋ ਕਿੰਨਾ ਸਾਰੇ ਝੂਮਰ ਲੱਗੇ ਆ ਕਿਤੇ ਬਾਬਾ ਜੀ ਦੇ ਦਰਬਾਰ ਦੇ ਅੰਦਰ, ਐ ਲਹਿਰਾਂ ਬਹਿਰਾਂ ਹੋਈਆਂ ਪਈਆਂ ਆ। ਕਰੋ ਸੰਗਤ ਜੀ ਦਰਸ਼ਨ ਦਰਬਾਰ ਦੇ ਅੰਦਰੋਂ। ਤੇ ਇਸ ਕਰਕੇ ਅਸੀਂ ਤਾਂ ਹੁਣ ਇੱਥੋਂ ਹੀ ਮੁੜ ਜਾਣਾ ਆ, ਰਸ਼ ਬਹੁਤ ਆ, ਕਿਉਂਕਿ ਰਸ਼ ਅੰਦਰ ਕੋਮਲੀ ਵਿਚਾਰੀ ਘੱਟ ਹੋ ਗਈ ਆ। ਇਸ ਕਰਕੇ ਅਸੀਂ ਤੁਹਾਨੂੰ ਇੱਥੋਂ ਹੀ ਦਰਸ਼ਨ ਕਰਾ ਦਿੰਨੇ ਆ। ਦੇਖੋ ਸੰਗਤ ਜੀ, ਤੇ ਅੰਦਰੋਂ ਸੰਗਤ ਸਾਰੀ, ਪੱਖਿਆਂ ਦਾ ਵੀ ਪੂਰਾ ਪ੍ਰਬੰਧ ਕੀਤਾ ਹੈ, ਬੈਠੇ ਆ ਸੰਗਤ ਸਾਰੀ ਇੱਧਰ ਤੇ ਮੈਂ ਤੁਹਾਨੂੰ ਦਿਖਾ ਲਾਂ ਸਾਈਡ ਤੇ ਵੀ। ਤੇ ਲਓ ਦੇਖੋ ਰਸ਼ ਤਾਂ ਇਹ ਲਾਈਨਾਂ ਮੱਥਾ ਟੇਕਣ ਵਾਲਿਆਂ ਦੀਆਂ ਆ। ਇਹ ਦੇਖ ਲਓ ਜੀ, ਇੱਥੇ ਤੱਕ ਸੰਗਤ ਹੁਣ ਰਾਤ ਵਾਲੀ ਆਉਣੀ ਸ਼ੁਰੂ ਹੋ ਗਈ ਆ। ਦਿਨ ਵਾਲੀ ਜਿਹੜੀ ਮੱਥਾ ਟੇਕ ਕੇ ਚਲ ਗਈ ਸੀਗੀ। ਮੇਲਾ ਮਤਲਬ ਕਲਾਕਾਰ ਲੱਗੇ ਸੀਗੇ। ਤੇ ਆਹ ਦੇਖੋ ਪੰਡਾਲ ਦੇ ਵਿੱਚ ਸਾਰਾ ਦਰੀਆਂ, ਕੂਲਰ, ਪੱਖੇ ਲਾ ਕੇ ਐਨ ਬਿਠਾ ਲਏ ਹੋਏ ਆ ਸੰਗਤ ਸਾਰੀ। ਦੇਖੋ ਐਨ ਪੂਰੀ, ਕੋਈ ਜਾਣੀ ਕਿ ਦਿੱਕਤ ਵਾਲੀ ਤਾਂ ਚਲੋ ਗੱਲ ਕੋਈ ਹੈ ਨਹੀਂ। ਦੇਖੋ ਪਰ ਮਤਲਬ ਉੱਦਾਂ ਇਹ ਲੋਕਲ ਆਉਣ ਜਾਣ ਵਾਲੇ ਆ, ਉਹ ਹੀ ਆਪਣੇ ਘਰਾਂ ਨੂੰ ਵਾਪਸ ਆ ਜਾਂਦੇ ਆ ਤੇ ਜਿਹੜੇ ਦੂਰੋਂ ਨੇੜੇ ਆਏ ਹੋ।
ਸੰਗਤ ਜੀ, ਵਲੌਗ ਦਾ ਕਰਦੇ ਆ ਐਂਡ। ਉਮੀਦ ਕਰਦੇ ਆ ਤੁਹਾਨੂੰ ਇਹ ਵਲੌਗ ਵਧੀਆ ਵਧੀਆ ਪਸੰਦ ਆਇਆ ਹੋਊਗਾ। ਤੇ ਆਹ ਦੇਖੋ ਪਾਰਕਿੰਗ ਦੇਖੋ, ਇੱਥੇ ਬਹੁਤ ਮੋਟਰਸਾਈਕਲਾਂ ਆਉਂਦੇ ਨਹੀਂ। ਦੋ ਇਸੇ ਤਰ੍ਹਾਂ ਦੀਆਂ ਘੱਟੋ ਘੱਟ 5-6 ਪਾਰਕਿੰਗਾਂ ਆ ਜਿਹੜੀਆਂ ਮੋਟਰਸਾਈਕਲਾਂ ਦੀਆਂ ਆ। ਤੇ ਰੈਪਿਡ ਐਪ ਵਾਲੀ ਸਾਈਡ ਆ, ਗੁਣਾਚੌਰ ਵਾਲੀਆਂ ਤਿੰਨ ਚਾਰ ਆ। ਤੇ ਇਸ ਕਰਕੇ ਸੰਗਤ ਦਾ ਤਾਂ ਕੋਈ ਅੰਤ ਹੈ ਨਹੀਂ। ਤੇ ਕੋਮਲ, ਤੇ ਕਿੱਦਾਂ ਮਜ਼ਾ ਆਇਆ? ਕੋਮਲ ਨੂੰ ਪਹਿਲਾਂ ਵਧੀਆ ਮਜ਼ਾ ਆਇਆ ਸੀਗਾ ਤੇ ਉਸ ਤੋਂ ਬਾਅਦ ਤੋਂ ਤੇ ਥੋੜਾ ਜਿਹਾ ਇਹਨੂੰ ਰਸ਼ ਨੇ, ਗਰਮੀ ਨੇ, ਗਰਮੀ ਕਰਕੇ ਥੋੜਾ ਜਿਹਾ ਕੋਮਲ ਨਿਰਾਸ਼ ਹੋ ਗਈ। ਤੇ ਵੈਸੇ ਸਾਡਾ ਮਕਸਦ ਇਹੀ ਸੀਗਾ ਤੁਹਾਨੂੰ ਦਰਸ਼ਨ ਕਰਾਉਣੇ, ਤੁਹਾਨੂੰ ਚੰਡੋਲਾਂ ਦੇ ਵੀ ਸਾਰੇ ਦਿਖਾ ਲਗੇ। ਤੇ ਸਾਡੇ ਬਲੌਗ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ।